ਅੱਜ ਚੱਲੇ ਸੀ ਆਪਾਂ ਬਾਸਮਤੀ ਵੱਢਣ। ਆਪਾਂ ਹੀਰਾ ਮਸ਼ੀਨ ਦਾ ਕਟਰ ਲਾ ਕੇ ਵੇਖਣ ਲੱਗੇ ਸੀ ਇਹਨੂੰ, ਮੋਟੇ ਔਗਰ ਵਾਲਾ, ਪਰ ਗੱਲ ਜੀ ਬਣੀ ਨਹੀਂ, ਪੈਂਦਾ ਨਹੀਂ। ਕ੍ਰਿਸ਼ਨ, ਥੱਲੇ ਕਰੀਂ ਕਟਰ। ਕਰ ਦੇ ਬਸ, ਅੱਗੇ ਕਰ ਮਸ਼ੀਨ ਹੁਣ। ਚੱਲ ਹੁਣ ਚੱਕ, ਚੱਕੀ, ਚੱਕੀ ਕਟਰ। ਰੁਕ ਜਾ, ਦੇਖਦੇ ਆਂ ਪਾ ਕੇ, ਜੇ ਪੈ ਗਿਆ ਠੀਕ ਹੈ, ਨਹੀਂ ਫਿਰ ਦੂਜਾ ਹੀ ਲੈ ਕੇ ਜਾਵਾਂਗੇ। ਆਪਾਂ ਗਲਤ ਕੰਮ ਕਰ ਲਿਆ। ਚੱਲ ਫਿਰ। ਆ ਗਏ ਜੀ ਆਪਾਂ ਭਲਵਾਨ ਦੇ। ਆ ਵੱਢਾਂਗੇ ਬਾਸਮਤੀ 1885। ਇਹੀ ਜਾ ਕੇ ਆਪਣੀ ਵੱਢਣੀ ਆ ਫਿਰ ਬਾਅਦ ਚ। ਆ ਚੜ੍ਹਾ ਤੀ ਕੋਠੇ ਤੇ ਮਰੂਤੀ। ਮਰੂਤੀਆਂ ਵੀ ਖਤਮ ਹੋ ਗਈਆਂ, ਇਹ ਵੀ ਖਤਮ ਹੋ ਗਈ। ਪਹਿਲਾਂ ਬੀਜੀ ਭਲਵਾਨ ਦੀ ਕਣਕ। ਆ ਕਣਕ ਬੀਜ ਦਿੱਤੀ ਤੇ ਇੱਧਰ ਆ ਖੜੇ ਆ ਆਪਣੀ ਬਾਸਮਤੀ ਵੱਢਣ ਵਾਲੀ। ਪਹਿਲਾਂ ਇਹਦੀ ਕਣਕ ਬਚਾਉਣ ਆਇਆ ਸੀ, ਆ ਕਣਕ ਬੀਜਤੀ ਆਪਾਂ ਨੇ।
ਮਸ਼ੀਨ ਆਪਾਂ ਰੋਕਤੀ, ਪਹਿਲਾਂ ਕਰਾਂਗੇ ਪੇਟ ਪੂਜਾ, ਫੇਰ ਕੰਮ ਦੂਜਾ। ਕਿਉਂ ਬਿੱਟੂ ਓਏ?
ਹਾਂਜੀ।
ਮੈਂ ਪਹਿਲਾਂ ਪੇਟ ਪੂਜਾ ਕਰ ਲਈਏ।
ਹਾਂਜੀ।
ਦੇਖੀਏ ਭਲਵਾਨ ਨੇ ਕੀ ਲਿਆਂਦਾ ਖਾਣ ਨੂੰ।
ਦੇਖਦੇ ਆਂ ਜੀ।
ਤੂੰ ਕੀ ਕਰਨ ਲੱਗیا?
ਮੈਂ
ਨਿੰਬੂ ਵੱਢਤਾ। ਓ ਤੇਰੇ।
ਪੂਰਾ ਖਲਾਰਾ ਈ ਬੜਾ ਪਾیا پیا وچ۔
ਲੈ ਵੀ ਭਲਵਾਨਾ, ਅੱਜ ਤੇਰੀ ਬਾਸਮਤੀ ਵੱਢਣ ਲੱਗੇ ਆਂ, ਅਖੀਰਲਾ ਦਿਨ ਏ ਆਪਣਾ। ਕੀ ਖਵਾਏਂਗਾ ਅੱਜ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਮੰਗਾਏ ਨੇ ਬ੍ਰੈਡ ਪਕੌੜੇ।
ਸਾਰਿਆਂ ਨੂੰ ਬੁਲਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਖਾਸ ਖਾਸ ਨੂੰ ਵੀ ਬੁਲਾ ਦੇ।
ਸਾਰੇ ਖਾਸ ਖਾਸ ਨੂੰ ਵੀ, ਆਮ ਨੂੰ ਵੀ, ਖਾਸ ਨੂੰ ਵੀ ਸਤਿ ਸ੍ਰੀ ਅਕਾਲ।
ਕਿਉਂ ਵੀ ਅੰਦਰ?
ਆਪਾਂ ਮੰਗਾਏ ਨੇ ਬ੍ਰੈਡ ਪਕੌੜੇ ਤੇ ਨਾਲ ਠੰਡਾ।
ਅੱਛਾ।
ਤੇ ਸ਼ਾਮ ਨੂੰ ਮੁਰਗਾ।
ਚਲੋ।
ਨਾਲ ਉਹ।
ਗੰਦੀ ਗੱਲ ਨਾ ਕਰیا ਗੰਦੀ ਗੱਲ ਨਹੀਂ।
ਨਾਲ ਉਹ, ਹੈ ਨਾ? ਸਮਝਣ ਵਾਲਿਆਂ ਨੇ ਸਮਝ ਜਾਣਾ। ਬਾਕੀ ਕੋਈ ਗਲ ਨਹੀਂ।
ਗੰਦੀ ਗੱਲ ਨਹੀਂ ਕਰਨੀ।
ਥੱਕ ਥੁੱਕ ਵੀ ਜਾਂਦਾ, ਕਣਕ ਬੀਜੀ ਆਵੇ, ਭੈਣ ਚੋ 14 ਕਿੱਲੇ ਕਣਕ ਦੇ ਬੀਜ ਤੇ ਨੇ।
ਗਾਲ ਨਹੀਂ ਕੱਢਣੀ।
ਬੰਦਾ ਥੱਕ ਜਾਂਦਾ। ਜਾਂ ਮਾੜਾ ਜਿਹਾ ਇੰਨੀ ਕੁ ਤੇ ਨਿਕਲ ਈ ਜਾਂਦੀ ਏ, ਹੈ ਨਾ? ਤੇ ਅੱਜ ਅਸੀਂ ਮੋਟਰ ਸਫਾਈ ਸਫੂਈ ਵੀ ਕਰਾਂਗੇ।
ਚਟਨੀ ਆਪਣੀ ਆ ਗਈ ਏ।
ਹਾਂ।
ਤੇ ਬ੍ਰੈਡ ਨਹੀਂ ਅਜੇ ਆਏ।
ਬ੍ਰੈਡ ਅਜੇ ਤੁਰੇ ਨੇ ਉੱਥੋਂ। ਇਹਨਾਂ ਦਾ ਕ੍ਰਿਸ਼ਨ ਵੀ ਉੱਥੇ ਰੁਕ ਗਿਆ।
ਲੈ ਵੀ ਭਲਵਾਨਾ, ਤਰੇਕ ਦੀ ਤੇ ਕੱਢਤੀ ਆ ਟੌਰ।
ਹਾਂ, ਇਹ ਨਾ ਸਿੱਧੀ ਪੋਰੀ ਬਣੇਗੀ।
ਬਸ ਜਿਹੜੇ ਆਹ ਦੋ ਡੰਡੇ ਰਹਿ ਗਏ ਨੇ, ਉਹ ਵੀ ਵੱਢ ਦੇਣੇ ਆ ਨਾ।
ਨਾ, ਜਿਹੜਾ ਸਿੱਧੀ ਪੋਰੀ ਥੱਲੋਂ ਲੈ ਕੇ USA ਭੇਜਣੀ ਆ।
ਹਾਂ।
ਹੁਣ ਇਹ ਨਾ ਸ਼ਿਪ ਬਣਾਉਣਾ ਉਹਨਾਂ ਨੇ।
ਉਹ ਵੀ ਵੱਢ ਦੇਣੇ ਆ ਯਾਰ, ਹੁਣ ਲੱਗیا ਤੇ ਹੈਗਾ ਈ ਆ।
ਨਹੀਂ ਯਾਰ, ਉਹਨਾਂ ਨੇ ਸ਼ਿਪ ਵਾਸਤੇ ਪਾਇਆ ਈ ਫੋਨ। ਹਾਂ। ਉਹ ਕਹਿੰਦੇ ਵੀ ਤੁਹਾਨੂੰ ਅਮਰੀਕਾ ਲੈ ਕੇ ਜਾਣਾ ਡੌਂਕੀ ਲਾ ਕੇ ਸਿੱਧਿਆਂ ਨੂੰ ਸਾਰਿਆਂ ਨੂੰ। ਹਾਏ ਰੱਬਾ।
ਛਾਂ ਤੇ ਤੇਰੀ ਆਹ ਮੁਰਗਾ ਕਲਗੀ ਨੇ ਬਥੇਰੀ ਕਰ ਦੇਣੀ ਸੀ।
ਬੜੇ ਮੁਰਗਾ ਕਲਗੀ ਨੇ ਵੀ ਵੱਢਣੇ ਪੈਣੇ ਯਾਰ, ਸੋਹਣੇ ਲੱਗਦੇ ਨੇ, ਪਰ ਜੇ ਮੈਨੂੰ ਕੋਈ ਸੁਝਾਅ ਦਿਓ ਵੀ ਪੁੱਟ ਦਈਏ ਕਿ ਰੱਖ ਲਈਏ? ਮੋਟਰ ਤੇ ਲੱਗਦੇ ਸੋਹਣੇ ਨੇ।
ਹੈ ਸੱਪਾਂ ਦਾ ਈ ਖਾਜਾ ਏ।
ਨਹੀਂ, ਸੱਪ ਤੇ ਨਹੀਂ ਇਹਦੇ ਚ ਆਉਂਦੇ।
ਕੁਛ ਸੁਸਰ ਚ ਆਉਣਾ ਈ ਨੇ।
ਚਲੋ ਕਰਾਂਗੇ ਇੱਥੇ ਸਾਫ਼ ਸਫਾਈ ਹੁਣ ਕੱਲ੍ਹ ਨੂੰ, ਕੱਲ੍ਹ ਨੂੰ ਵਿਹਲੇ ਈ ਅਸੀਂ ਕੰਮ ਨੂੰ, ਕਣਕ ਬੀਜ ਹੋ ਗਈ ਅੱਜ।
ਚਲੋ, ਤੂੰ ਬ੍ਰੈਡ ਖਵਾ, ਬਾਸਮਤੀ ਵੱਢੀਏ।
ਬਾਸਮਤੀ ਵੱਢ ਹਾਂ।
ਫੇਰ ਤਰਾਵੜੀ ਲੈ ਕੇ ਜਾਣੀ ਏ ਬਾਸਮਤੀ?
ਤਰਾਵੜੀ। ਬਾਸਮਤੀ ਤੇ ਆਪਾਂ ਸਕੀਮਾਂ ਬੜੀਆਂ ਲਾਈਆਂ ਹਨ।
ਹਾਂ।
ਪਰ ਉਹ ਸਕੀਮ ਮੈਨੂੰ ਲੱਗਦਾ ਨਹੀਂ ਕਾਮਯਾਬ ਹੋਈ।
ਅਸੀਂ ਵੇਖੋ, ਅਸੀਂ ਆਏ ਹਾਂ ਵੱਡੇ ਟਰਾਲੇ ਤੋਂ ਸ਼ੁਰੂ ਹੋਏ ਹਾਂ। ਇਹ ਕਹਿੰਦਾ ਸੀ ਵੀ ਤੇਰਾ ਟਰਾਲਾ ਵੱਡਾ ਏ, ਵੀ ਮੇਰੀ ਬਾਸਮਤੀ ਜ਼ਿਆਦੀ ਏ, ਮੈਂ ਉਹ ਚ ਪਾਵਾਂਗਾ, ਵੀ ਤੂੰ ਮੇਰੇ ਵਾਲੀ ਲੈ ਜੀਂ ਟਰਾਲੀ।
2.5 ਕਿੱਲੇ, ਮੇਰੇ 4।
4। ਵੀ ਮੈਂ ਵੱਡੇ
ਮੇਰੇ ਵਾਲੀ ਟਰਾਲੀ ਚ 4, 2.5 ਕਿੱਲਿਆਂ ਦੀ ਪਵਾ ਲਈਂ। ਹਾਂ। ਚੱਲ ਮੰਨ ਕੇ ਚੱਲ 20, 15 ਕੁ 20 ਕੁਇੰਟਲ ਦਾ ਹੀ ਔਸਤਨ ਲਾਇਆ ਸੀ ਝਾੜ, ਵੀ ਇੰਨਾ ਕੁ ਨਿਕਲੇਗਾ।
ਕਿੱਲੇ ਦਾ।
ਹਾਂ।
ਕਿੱਲੇ ਦਾ। ਵੱਧ ਨਹੀਂ ਸੀ।
ਉਦੋਂ ਫੇਰ ਅਸੀਂ ਘਟਦੇ ਘਟਦੇ ਇੱਕ ਟਰਾਲੀ ਤੇ ਆ ਗਏ ਵੀ
ਟਰਾਲੀ 14 ਫੁੱਟ, ਮੇਰੇ ਵਾਲੀ 13। ਮੈਂ ਕਿਹਾ ਵੀ ਮੇਰੇ ਵਾਲੀ 4 ਕਿੱਲਿਆਂ ਦੀ ਉਹ ਚ ਪੈ ਜਾਏਗੀ। ਮੰਨ ਲਾ 70 ਕੁਇੰਟਲ ਹੋ ਜਾਏਗੀ ਜਾਂ ਕੁਝ ਵੀ 65, 70 ਜਿੰਨੀ ਵੀ ਉਹ ਚ ਪਾ ਲਾਂਗੇ, ਉਹਦੇ ਵੀ ਦੋਨੇ ਜਣੇ ਚੱਲਾਂਗੇ ਰਾਜਪੁਰੇ।
ਜੋ ਵੀ ਹੈ।
ਹਾਂ।
ਅੱਗੜ ਪਿੱਛੇ।
ਤੇ ਉਹਨਾਂ ਵੇਚ ਕੇ ਆਵਾਂਗੇ।
ਹਾਂ।
ਹੁਣ
ਘਟਦੇ ਘਟਦੇ ਅਸੀਂ ਇੱਕ ਟਰਾਲੀ ਤੇ ਈ ਆ ਗਏ ਵੀ ਅੱਧੀ ਅੱਧੀ ਪਾ ਕੇ ਲੈ ਜਾਵਾਂਗੇ।
ਹਾਂ, ਹੁਣ ਹਿਸਾਬ ਇਹ ਲੱਗਣ ਡਿਆ ਵੀ ਮੈਨੂੰ ਲੱਗਦਾ ਵੀ ਛੋਟੇ ਹਾਥੀ ਜੀ।
ਇਹਦੇ ਉੱਤੇ ਪੱਟਾ ਬੰਨ੍ਹ ਕੇ ਰੱਖ لاں گے۔ ہاں یار، ہن ਸਾਰੀ ਦੁਨੀਆ ਨਾਲ ਹੀ ਹੈ।
ਟਰਾਲਿਆਂ ਟਰਾਲਿਆਂ ਤੋਂ ਭਰਦੇ ਭਰਦੇ ਹੀ ਛੋਟੇ ਹਾਥੀ ਤੇ ਆ ਗਿਆ ਵੀ ਛੋਟੇ ਹਾਥੀ ਜੀ।
ਬਜੇ ਨਹੀਂ, ਇੱਕ ਬਜੇ ਤੇ ਫਿਰਦੇ ਆ ਨਾ।
ਕਹਿੰਦੇ ਨੇ ਜ਼ਿਆਦਾ ਵੱਡਾ ਨਾ ਸੋਚੋ।
ਹਾਂ।
ਹੁਣ ਜਿੱਥੇ ਉੱਥੇ ਵਿਚਾਰੇ ਬਿਆਸ ਵੱਲ ਕੋਈ ਹਾਲ ਥੋੜਾ।
ਹਾਂ, ਇਹ ਤੇ ਗੱਲ ਹੈਗੀ ਹੈ।
ਹਨਾ, ਉਹ ਪੈਲੀਆਂ ਦਾ ਨਹੀਂ ਪਤਾ, ਆਪਾਂ ਤੇ ਕਣਕ ਬੀਜੀ, ਉਹਨਾਂ ਦੇ ਪੱਧਰ ਹੀ ਨਹੀਂ ਅੱਜ ਹੁੰਦੀਆਂ ਪਈਆਂ। ਆਪਣੇ ਤੇ ਚੱਲ ਕੁਛ ਮਹਾਰਾਜ ਨੇ ਦਿੱਤਾ ਹੀ ਏ। ਕੋਈ ਗੱਲ ਨਹੀਂ, ਖਰਚਾ ਤੇ ਪੂਰਾ ਹੋਇਆ।
ਇਹ ਤੇ ਗੱਲ ਹੈਗੀ।
ਬਾਈ ਇੰਨਾ ਹੀ ਬੜਾ ਸੱਚੇ ਪਾਤਸ਼ਾਹ ਦੀ ਜੀ, ਸੁੱਖ ਸ਼ਾਂਤੀ ਚਾਹੀਦੀ ਬਸ।
ਹਾਂ, ਚਲੋ ਕਰੋ ਫਿਰ, ਕਰੀਏ ਕੰਮ ਸ਼ੁਰੂ।
ਓਕੇ, ਉਹ ਕ੍ਰਿਸ਼ਨ ਆ ਗਿਆ।
ਠੀਕ।
ਜੈਂਟੀ ਤੇ ਨਹੀਂ ਆਇਆ।
ਓਕੇ। ਆ ਗਿਆ ਕ੍ਰਿਸ਼ਨ, ਠੰਡਾ ਨਹੀਂ ਲਾਇਆ?
2।
ਓ ਜਾ ਤੇਰੇ, ਜਾ ਭੱਜ ਜਾ, ਫੇਰ ਲੈ ਜਾ ਪੁੱਤ ਮੋਟਰਸਾਈਕਲ।
ਪੈਸੇ ਦੇ ਇਹਨਾਂ ਦੇ।
ਨਹੀਂ ਨਹੀਂ, ਜੰਟੀ ਕੋਲ ਕਹਿੰਦਾ ਠੰਡਾ।
ਕਿਹੜਾ ਲਏਗਾ ਪੁੱਤ ਓਏ, ਫੈਂਟਾ ਕਿ ਕੋਕ? ਕਿਹੜਾ ਪੀਣਾ ਕ੍ਰਿਸ਼ਨ?
ਫਾਸਟ ਫੂਡ ਪੀਣਾ ਫਿਰ ਤੇ।
ਲੈ ਉਹ ਕ੍ਰਿਸ਼ਨ ਦੱਸੇਗਾ ਕਿਹੜਾ ਪੀਣਾ ਹੈ। ਦੱਸ ਕ੍ਰਿਸ਼ਨ।
ਜਿਹੜਾ ਤੂੰ ਪੀਣਾ ਉਹ ਲੈ ਆਈਂ।
ਹੈਂ? ਕੋਕ ਪੀਣਾ ਕਿ ਫੈਂਟਾ ਕਿ ਲਿਮਕਾ?
ਕਿਹੜਾ ਪੀਣਾ, ਕੋਕ?
ਚੱਲ ਜਾ ਫਿਰ, ਕੋਕ ਲੈ ਆ, 2 ਲੀਟਰ ਲੈ ਆਈਂ।
2 ਲੀਟਰ ਦਾ ਹੈ, ਨਾਲ ਉਹਨੇ ਤੈਨੂੰ ਇੱਕ ਹੋਰ ਦੇਣਾ ਛੋਟਾ 20 ਵਾਲਾ।
ਆ ਸਮੋਸਿਆਂ ਦੇ ਪੈਸੇ ਵੀ ਕਟਾ ਆਈਂ, ਉਹਨੂੰ ਕਹਿ ਪੈਸੇ ਕੱਟ ਲਾ।
ਪੈਸੇ ਕੱਟ ਲਾ।
ਲੈ ਵੀ ਖੋਲ੍ਹ।
ਦਿਓ ਫੋਨ। ਬਿੱਟੂ, ਕਿਉਂ ਖਰਾਬ ਕਰਨ ਲੱਗਾ ਡੰਡੇ?
ਲਓ ਜੀ।
ਉਹ ਫੁੱਦੂ।
ਆ ਜਾਓ ਜੀ, ਬ੍ਰੈਡ ਖਵਾਈਏ ਤੁਹਾਨੂੰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਆ ਜਾਓ ਜੀ, ਬ੍ਰੈਡ ਖਵਾਈਏ।
ਕਾਰੀਗਰੀ ਦਾ ਫਰਕ ਹੈ।
ਲਓ ਜੀ, ਰੱਜ ਪੁੱਜ ਕੇ ਹੁਣ ਆਪਾਂ ਲੱਗੇ ਹਾਂ ਮਸ਼ੀਨ ਚਲਾਉਣ। ਵੇਖਦੇ ਹਾਂ ਝਾੜ ਕਿੰਨਾ ਕੁ ਝੜੂਗਾ। ਲਾ ਦੇ।
ਲਾ ਤਾ ਜੀ ਆਪਾਂ SMS। SMS ਲਾ ਕੇ ਸੁਪਰ ਸੀਡਰ ਨਾਲ ਵਜਾਉਣੀ ਆ ਐਵੇਂ ਹੀ ਖੜੇ ਝੁੰਡਿਆਂ 'ਚ ਹੀ। ਲੱਗ ਗਿਆ ਕ੍ਰਿਸ਼ਨ ਚਲਾਣ ਆਪਣਾ। ਚਾਦਰ ਲੱਗਦੀ ਐ SMS ਦੀ। ਵਧੀਆ ਲੱਗ ਗਿਆ ਜੀ ਕ੍ਰਿਸ਼ਨ ਚਲਾਉਣ ਆਪਣਾ।
ਪੀ ਮਾਰ ਦੇ।
ਪੀ ਅੱਜ ਨਹੀਂ ਪੀ ਵੱਜਣੀ।
ਉਹਦਾ ਹੌਸਲਾ ਜਿਹਾ ਹੋ ਜਾਏਗਾ, ਇੱਕ ਟੈਂਕ ਤੇ ਪਾ ਜਾ।
ਮੈਂ ਉਦੋਂ ਦੀ ਮਾਰੀ ਸੀ ਤੈਨੂੰ ਪੀ।
ਮੈਨੂੰ ਪਤਾ ਉਹਦਾ।
ਉਦੋਂ ਵੀ ਨਹੀਂ ਹੌਸਲਾ ਹੋਇਆ ਤੈਨੂੰ।
ਏਡਾ ਦੇ ਝੋਨੇ ਦੀ ਨਹੀਂ ਭਰਿਆ ਟੈਂਕ, ਇਹਦੇ ਤੋਂ ਭਰਨ ਡਿਆ।
ਦੋ ਕੁ ਟੈਂਕ ਮਸਾਂ ਹੀ ਹੋਣੇ ਨੇ ਇਹ ਚੋਂ।
ਉਹ ਚੱਲ ਇੱਕ ਤੇ ਉਹਨੂੰ ਕਹ ਪਾ ਜਾ ਮਾੜਾ ਜਿਹਾ, ਹੌਸਲਾ ਜਿਹਾ ਤੇ।
ਪਵਾ ਦਿੰਨੇ ਆ, ਪਵਾ ਦਿੰਨੇ ਆ।
ਮੁਗਲ ਮੁਗਲ ਜਿਹਾ। ਝੁੰਡੇ ਹਰੇ ਪਏ ਨੇ, ਬੀਜ ਹੋਵੇ ਵੀ।
ਹਾਂ।
ਹੈਂ?
ਅੱਛਾ, ਇੱਕ ਗੱਲ ਹੈ, ਵਧੀਆ ਬੀਜੀ ਜਾਏਗੀ ਸੁਪਰ ਸੀਡਰ ਨਾਲ ਕਣਕ।
ਹਾਂ, ਆਉਣ ਦੇ।
ਹਾਂ।
ਮੈਂ ਉਹਨੂੰ ਪਰਨੀਤ ਨੂੰ ਫੋਨ ਕਰਿਆ, ਮੈਂ ਵੀ ਕੀ ਰੇਟ ਰੂਟ ਕੀਤਾ?
ਹਾਂ।
ਆਂਹਦਾ 1885, ਮੈਂ ਤੇ ਲੈਂਦਾ ਨਹੀਂ।
ਵੈਰੀ ਗੁੱਡ ਕਾ।
ਕਹਿੰਦਾ ਮੈਂ ਪਤਾ ਕਰ ਦੇਣਾ ਵੀ ਵਧੀਆ ਰੇਟ ਤੁਹਾਡੇ ਪਕਾ ਦਾਂਗਾ।
ਅੱਛਾ।
ਕਹਿੰਦਾ ਮੈਂ ਲੈਂਦਾ ਨਹੀਂ।
1509 ਲੈਂਦਾ।
ਤੁਸੀਂ ਕਾਹਤੋਂ ਪੰਗਾ ਲੈ ਲਿਆ?
ਹਾਂ।
ਮੈਂ ਕਿਹਾ ਸਾਨੂੰ ਦਵਾ ਤਾ ਕਹਿੰਦੇ ਪੰਗਾ।
ਫੇਰ ਤੇ ਤਰਾਵੜੀ ਚੱਲੀਏ।
ਚਲੋ।
ਤਰਾਵੜੀ ਚੱਲਦੇ ਆ।
ਮੈਂ ਕਿਹਾ ਨਾ ਮੰਨਦੇ, ਅਸੀਂ ਫੇਰ ਪਛਤਾਵਾ ਜਿਹਾ ਰਹਿਣਾ।
ਹਾਂ, ਸਹੀ ਗੱਲ ਏ।
ਜਦੋਂ ਅਸੀਂ ਬਾਸਮਤੀ ਲਾ ਲਈ, ਅਸੀਂ ਕਦੇ ਕਾਮਯਾਬ ਹੋਏ ਤੇ ਹੈ ਨਹੀਂ ਯਾਰ ਇਹਨੂੰ।
ਉਧਰ ਗੱਠਾਂ ਬੰਨ੍ਹਣ ਵਾਲੇ ਵੀ ਆ ਗਏ ਨੇ ਆਪਣੀ ਪਰਾਲੀ ਦੀਆਂ।
ਲਓ ਜੀ, ਆਪਣਾ ਬਾਸਮਤੀ ਵੱਢੀ ਗਈ। ਹੁਣ ਆਪਣਾ ਟਰਾਲਾ ਖੜ੍ਹਾ ਸੀ ਇੱਥੇ, ਉੱਧਰ ਚੱਲਦੀ ਆਪਣੀ ਗੱਠਾਂ ਬੰਨ੍ਹਣ ਵਾਲੀ ਮਸ਼ੀਨ। ਕੈਮਰਾ ਗੰਦਾ ਹੋਇਆ ਪਿਆ ਸੀ। ਅੱਜ ਗੱਠਾਂ ਬੰਨ੍ਹਣ ਵਾਲੀ ਆ ਗਏ, ਨਾਲ ਦੀ ਨਾਲ ਟਰਾਲੀਆਂ ਆ ਗਈਆਂ ਚੁੱਕਣ। ਦੋ ਮਸ਼ੀਨਾਂ ਚੱਲਦੀਆਂ ਅੱਜ ਆਪਣੇ, ਇੱਕ ਦੂਜੇ ਪਾਸੇ ਚੱਲਦੀ ਆ ਘਰ ਦੇ। ਬਸ ਕੱਲ੍ਹ ਨੂੰ ਲਵੇਟ ਜਾਣਗੇ ਆਹ ਵਾਲਾ। ਲਿਫਟ ਚੁੱਕ ਲੈ ਪੁੱਤਰ। ਆਹ ਆਪਣਾ ਫੋਰਡ ਜੀ, 95 ਮਾਡਲ। ਲਿਫਟ ਚੁੱਕ ਪੁੱਤ। ਪੈ ਗਿਆ ਜੀ ਹਨੇਰਾ ਆਪਾਂ ਨੂੰ। ਉੱਧਰੋਂ ਟਰਾਲੀ ਫਸ ਗਈ ਇਹਨਾਂ ਦੀ, ਉਹ ਗੱਠਾਂ ਵਾਲੀ। ਉੱਧਰੋਂ ਆਪਣੀ ਉਹ ਮਸ਼ੀਨ ਚੱਲਦੀ ਆ ਉੱਧਰ। ਹੁਣ ਮੈਂ ਟਰੈਕਟਰ ਲੈ ਕੇ ਆਇਆ ਇੱਥੇ ਟੋਚਨ, ਟੋਚਨ ਪਾ ਕੇ ਕੱਢਣੇ। ਉੱਧਰੋਂ ਫੋਨ ਵੀ ਡਾਊਨ ਹੋ ਗਿਆ ਆਪਣਾ। ਲੈ ਪਾ ਮੱਲਾ, ਇਹ ਆ ਚੱਕ। ਪਾ ਉੱਥੇ ਟਰਾਲੀ ਨੂੰ।
ਡਬਲ ਕਰਕੇ ਪਾਣਾ ਕਿ?
ਡਬਲ ਪਾ ਲਾ, ਸਿੰਗਲ ਪਾਉਣਾ ਸਿੰਗਲ ਪਾ ਲਾ। ਆਪਾਂ ਆਪਣਾ ਫੋਰਡ ਵੀ ਮੰਗਾ ਲਿਆ ਜੀ। ਫੋਰਡ ਪਾ ਕੇ ਬਸ, ਬਸ ਠੀਕ ਆ, ਠੀਕ ਆ, ਮੈਂ ਕਰਦਾ ਟਾਈਟ। ਉਹ ਟੋਚਨ ਅੱਗੇ ਪਾ ਲਓ।
ਮੁੰਨਾ, ਤੀਜੇ ਲੋਚ ਲਾ ਕੇ ਟਾਈਟ ਕਰ ਲਾ ਸੰਗਲ, ਟਾਈਟ ਕਰ ਲਾ।